ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਸੌ ਫੁੱਟੀ ਰੋਡ ਦੇ ਉੱਤੇ ਅੱਜ ਕਾਰ ਅਤੇ ਆਟੋ ਦੇ ਵਿੱਚ ਹੋਈ ਭਿਆਨਕ ਟੱਕਰ। ਇਸ ਭਿਆਨਕ ਟੱਕਰ ਦੇ ਵਿੱਚ ਲਗਭਗ ਬਾਰਾਂ ਦੇ ਕਰੀਬ ਬੱਚੇ ਹੋਏ ਜ਼ਖਮੀ ਅਤੇ ਉਹਨਾਂ ਨੂੰ ਬੱਚਿਆਂ ਨੂੰ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਗਿਆ। ਭਰਤੀ ਕਰਾਉਣ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਔਰ ਜਿਨ੍ਹਾਂ ਦੇ ਵਿੱਚੋਂ ਇੱਕ ਕੁੜੀ ਦੇ ਜ਼ਿਆਦਾ ਸੱਟ ਵੱਜੀ ਹੈ, ਜਿਹਦੇ ਕਿ ਫੱਟੜ ਹੋ ਚੁੱਕੀ ਹੈ, ਬਾਕੀਆਂ ਦੇ ਥੋੜ੍ਹੀ ਬਹੁਤ ਸੱਟ ਵੱਜੀ ਹੈ ਅਤੇ ਜਿਨ੍ਹਾਂ ਦਾ ਇਲਾਜ ਹਸਪੀਟਲ ਦੇ ਵਿੱਚ ਚੱਲ ਰਿਹਾ ਹੈ। ਆਓ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਅਤੇ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ।
एक दिन और होता तो बच गए हम।
ਬੱਚਿਆਂ ਦੇ ਬਹੁਤ ਜ਼ਿਆਦਾ ਸੱਟਾਂ ਵੱਜੀਆਂ ਹੈ। ਹਾਂ ਬੱਚੇ, ਕੀ ਨਾਮ ਹੈ ਤੁਹਾਡਾ?
अंशु।
ਹਾਂ ਬੇਟਾ, ਕੀ ਹੋਇਆ, ਕੀ ਹਾਦਸਾ ਕਿਵੇਂ ਹੋਇਆ ਹੈ?
उधर से ऑटो आ रहा था तेज।
अच्छा।
नहीं, वो कार आ रहा था तेज।
जी।
और ऑटो जा रहा था और कार ने टक्कर मार दी ऑटो।
ऑटो में कितने बच्चे थे?
मैंने गिना था, पंद्रह बच्चे थे।
पंद्रह बच्चे थे। अच्छा, तो चोटें सभी के लगी है?
हाँ।
आप कौन से स्कूल में पढ़ते हो?
प्रयास इंटरनेशनल।
ਜੀ ਵੀਰ, ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ ਜੀ, ਜਿਹੜਾ ਆਟੋ ਆ ਤੁਹਾਡਾ ਸੀਗਾ ਇਹ?
ਹਾਂਜੀ ਬਾਈ ਜੀ।
ਕੀ ਹੋਇਆ, ਕੀ ਹਾਦਸਾ?
ਮੈਂ ਬੱਚੇ ਲੈ ਕੇ ਸਕੂਲ ਦੇ ਹੀ ਛੱਡਣ ਜਾ ਰਿਹਾ ਸੀਗਾ ਪਾਵਰ ਹਾਊਸ ਸੌ ਫੁੱਟੀ ਰੋਡ 'ਤੇ ਦਸ਼ਮੇਸ਼ ਸਕੂਲ ਵਾਲੇ ਕੱਟ ਆ ਜਿਹੜਾ, ਉਹ ਤੋਂ ਕੱਟ ਤੋਂ ਧੋਬੀਆਣਾ ਰੋਡ ਨੂੰ ਮੈਂ ਕੱਢਣ ਵਾਸਤੇ ਅੱਗੇ ਨੂੰ ਕੀਤਾ ਥੋੜ੍ਹਾ ਜਿਹਾ, ਉੱਧਰੋਂ ਗੱਡੀ ਬਲੈਰੋ ਪੂਰੀ ਤੇਜ਼ ਸੀਗੀ ਜੀ, ਉਹਨੇ ਗੱਡੀ ਲਿਆ ਕੇ ਵਿੱਚ ਮਾਰੀ।
ਜੀ।
ਉਸ ਤੋਂ ਕੰਟਰੋਲ ਨਹੀਂ ਹੋਈ, ਗੱਡੀ ਬਹੁਤ ਤੇਜ਼ ਸੀ ਜੀ।
ਕਿੰਨ
ਉੱਥੇ ਜਿੰਨੇ ਲੋਕ ਖੜ੍ਹੇ ਆ ਉੱਥੇ ਸਭ ਨੇ ਦੇਖਿਆ, ਉਹਨਾਂ ਨੂੰ ਸਭ ਨੂੰ ਪਤਾ ਜੀ ਗੱਡੀ ਦੀ ਕੀ ਕੰਡੀਸ਼ਨ ਸੀ ਗੱਡੀ ਦੀ ਉਹਦੀ।
ਆਟੋ 'ਚ ਕਿੰਨੇ ਬੱਚੇ ਸੀਗੇ?
ਬਾਰਾਂ ਕੁ ਬੱਚੇ ਸੀਗੇ ਜੀ।
ਬਾਰਾਂ ਬੱਚੇ ਸੀਗੇ ਤੇ ਕਿੰਨੇ ਦੇ ਸੱਟਾਂ ਸੁੱਟਾਂ ਵੱਜੀਆਂ?
ਹਾਂਜੀ ਹਾਂਜੀ।
ਸੱਟਾਂ ਸੁੱਟਾਂ ਕਿੰਨੇ ਵੱਜੀਆਂ?
ਸਾਰੇ ਬੱਚੇ ਉਰੇ ਹਸਪੀਟਲ ਦੇ ਵਿੱਚ ਹੀ ਆ ਜੀ।
ਕਿਹੜੇ ਸਕੂਲ ਦੇ ਸੀਗੇ?
ਇਹ ਰੈੱਡ ਕ੍ਰੋਸ ਕਚਹਿਰੀਆਂ ਦੇ ਵਿੱਚ ਹੈ ਜਿਹੜਾ ਸਕੂਲ, ਸਰਕਾਰੀ ਸਰਕਾਰੀ ਸਕੂਲ ਦੇ।
ਅੱਛਾ, ਉਹਨਾਂ ਦੇ ਬੱਚੇ ਸੀਗੇ, ਸਰਕਾਰੀ ਸਕੂਲ ਦੇ ਬੱਚੇ ਸੀਗੇ। ਤੇ ਕੋਈ ਜ਼ਿਆਦਾ ਵੀ ਸੱਟ ਵੱਜੀ ਹੈ ਕਿਸੇ ਦੇ?
ਹਾਂਜੀ।
ਕੀ ਜ਼ਿਆਦਾ ਸੱਟ ਵੱਜੀ?
ਵੀਰੇ ਮੈਂ ਤਾਂ ਆਪ ਉਸੇ ਤਰ੍ਹਾਂ ਸੀ, ਮੈਨੂੰ ਇੰਨਾ ਪਤਾ ਨਹੀਂ ਬੱਚਿਆਂ ਦਾ, ਇੱਥੇ ਹਸਪੀਟਲ ਦੇ ਵਿੱਚ ਹੀ ਚੈੱਕ ਕਰ ਰਹੇ ਆ ਸਿਵਲ ਹਸਪੀਟਲ ਦੇ ਵਿੱਚ ਬੱਚਿਆਂ ਨੂੰ।
ਬਾਹਰ ਜਾ ਕਰ ਲਓ ਯਾਰ। ਨਹੀਂ ਯਾਰ, ਬਾਹਰ ਹੀ।
ਹਾਂਜੀ ਡਾਕਟਰ ਸਾਹਿਬ, ਜਿਹੜਾ ਅੱਜ ਦਾ ਐਕਸੀਡੈਂਟ ਹੋਇਆ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਡੇ ਕੋਲ ਜੀ ਲਗਭਗ ਗਿਆਰਾਂ ਬੱਚੇ ਤੇ ਇੱਕ ਆਟੋ ਡਰਾਈਵਰ ਆਇਆ ਜੀ।
ਜੀ।
ਸਹਾਰਾ ਜਨ ਸੇਵਾ ਤੇ ਇੱਕ ਸੌ ਅੱਠ ਐਂਬੂਲੈਂਸ ਤੇ ਨੌਜਵਾਨ ਵੈਲਫੇਅਰ ਸੁਸਾਇਟੀ ਉਹਨਾਂ ਨੂੰ ਲੈ ਕੇ ਆਈ ਹੈ ਤੇ ਅਸੀਂ ਉਹਨਾਂ ਦਾ ਬੱਚਿਆਂ ਦਾ ਇਲਾਜ ਕਰ ਰਹੇ ਹਾਂ। ਦੱਸਣ ਮੁਤਾਬਕ ਸੌ ਫੀਟ ਰੋਡ ਤੇ ਉਹਨਾਂ ਦਾ ਐਕਸੀਡੈਂਟ ਹੋਇਆ, ਕੋਈ ਕਾਰ ਹਿੱਟ ਕਰਕੇ ਗਈ ਹੈ ਉਹਨਾਂ ਨੂੰ।
ਡਾਕਟਰ ਸਾਹਿਬ, ਉਹਦੇ 'ਚ ਕੋਈ ਸੀਰੀਅਸ ਵੀ ਹੈ?
ਨਹੀਂ, ਹਾਲ ਦੀ ਘੜੀ ਤਾਂ ਕੋਈ ਵੀ ਸੀਰੀਅਸ ਨਹੀਂ ਲੱਗ ਰਿਹਾ।
ਜੀ।
ਪਰ ਸਾਰੇ ਬੱਚੇ ਹਜੇ ਅਸੀਂ ਰੱਖੇ ਹੋਏ ਅੰਡਰ ਆਬਜ਼ਰਵੇਸ਼ਨ। ਇੱਕ ਬੱਚੀ ਦੀ ਪੱਟ ਦਾ ਫ੍ਰੈਕਚਰ ਲੱਗ ਰਿਹਾ ਹੈਗਾ, ਉਹ ਅਸੀਂ ਐਕਸਰੇ ਵਗੈਰਾ ਕਰਾ ਕੇ ਕਲੀਅਰ ਕਰਾਂਗੇ।
ਜੀ ਡਾਕਟਰ ਸਾਹਿਬ, ਕਿਹੜੇ ਸਕੂਲ ਦੇ ਸੀਗੇ ਇਹ?
ਮੇਰੇ ਖਿਆਲ ਜੀ ਯੂਨੀਫਾਰਮ ਤੋਂ ਲੱਗ ਰਿਹਾ ਸੀ, ਪ੍ਰਯਾਸ ਸਕੂਲ ਦੇ ਹੈ ਜੀ।
ਜੀ।
ਹਾਂਜੀ।
ਤੇ ਹੋਰ ਕੋਈ ਇਹਨਾਂ ਦੇ ਕੋਈ ਜ਼ਿਆਦਾ ਸੀਰੀਅਸ ਵਗੈਰਾ ਜਾਂ ਕੋਈ ਫ੍ਰੈਕਚਰ ਵਗੈਰਾ ਕੋਈ ਉਹਨਾਂ ਦਾ?
ਹਜੇ ਇਨਵੈਸਟੀਗੇਸ਼ਨ 'ਚ ਹੈ ਜੀ ਬੱਚੇ, ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂਗਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿੱਕੀ ਹੈ ਜੀ, ਸਹਾਰਾ ਜਨ ਸੇਵਾ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਰੂਮ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤਿੰਨ ਸੌ ਤੇਤੀ 'ਤੇ ਕਾਲ ਆਈ ਸੀ ਕਿ ਇੱਕ ਭਗਤ ਰੋਡ 'ਤੇ ਅ, ਦਸ਼ਮੇਸ਼ ਸਕੂਲ ਦੇ ਬਾਹਰ ਇੱਕ ਅ, ਭਿਆਨਕ ਹਾਦਸਾ ਹੋਇਆ, ਜਿੱਥੇ ਸਹਾਰਾ ਟੀਮ ਐਂਬੂਲੈਂਸ ਲੈ ਕੇ ਪਹੁੰਚੀ ਸੀ, ਜਿਹਦੇ ਵਿੱਚ ਕਿ ਬਾਰਾਂ ਬੱਚੇ ਗੰਭੀਰ ਜ਼ਖਮੀ ਹੋਏ ਸੀ, ਜਿਹਨੂੰ ਚੱਕ ਕੇ ਸਹਾਰਾ ਟੀਮ ਸਿਵਲ ਹਸਪੀਟਲ ਲੈ ਕੇ ਆਈ ਹੈ।
ਤੇ ਕਿੰਨੇ ਕੁ ਫੱਟੜ ਹੋਏ ਆ ਜੀ?
ਇਹ ਸਰ ਬਾਰਾਂ ਦੇ ਬਾਰਾਂ ਫੱਟੜ ਹੋਏ ਆ, ਡਰਾਈਵਰ ਵੀ ਇੰਜਰਡ ਹੋਇਆ ਤੇ ਬਾਕੀ ਬਚਾਅ ਹੈ ਜੀ।
ਤੇ ਗਲਤੀ ਕਿਹਦੀ ਹੈਗੀ ਸੀ ਇਹਦੇ ਵਿੱਚ?
ਹਜੇ ਇਹ ਕਾਰਨਾਂ ਦਾ ਪਤਾ ਨਹੀਂ ਲੱਗਿਆ ਜੀ, ਅ, ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸ਼ਰਮਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਐਕਸੀਡੈਂਟ ਹੋਇਆ ਹੈ?
ਐਕਸੀਡੈਂਟ ਮੈਂ ਉਦੋਂ ਮੌਕੇ ਤੇ ਹੀ ਸੀਗਾ, ਪਹੁੰਚ ਗਿਆ ਸੀਗਾ।
ਜੀ।
ਮੈਂ ਆਪਦੀ ਐਂਬੂਲੈਂਸ ਲੈ ਕੇ ਤੇ ਬੱਚਿਆਂ ਨੂੰ ਉੱਥੇ ਪਹਿਲਾਂ ਫਸਟ ਏਡ ਦਵਾਤੀ ਸੀ ਅ, ਧੋਬੀਆਣਾ ਰੋਡ ਤੇ, ਡਾਕਟਰ ਕੌਸ਼ਲ ਜੀ ਹੈਗੇ ਆ, ਤੇ ਉਸ ਤੋਂ ਬਾਅਦ ਅ, ਐਂਬੂਲੈਂਸਾਂ ਆ ਗਈਆਂ ਸੀਗੀਆਂ ਸੰਸਥਾਵਾਂ ਦੀਆਂ, ਤਾਂ ਬੱਚੇ ਸੇਫ ਹੈ। ਇਸ ਟਾਈਮ ਡਾਕਟਰ ਸਾਹਿਬ ਕੋਲੇ ਖੜੇ ਆ ਸਿਵਲ ਹਸਪਤਾਲ 'ਚ। ਬੱਚਿਆਂ ਦੇ ਸੱਟਾਂ ਜ਼ਰੂਰ ਹੈਗੀਆਂ, ਪਰ ਪ੍ਰਮਾਤਮਾ ਦਾ ਸ਼ੁਕਰ ਹੈ ਕਿਸੇ ਕਿਸਮ ਦੀ ਕੋਈ ਜਿਹੜੀ ਹੈਗੀ ਹੈ ਕੈਜੂਅਲਟੀ ਨਹੀਂ ਹੋਈ।
ਜੀ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਯਾਮਦਰ ਕੰਗ ਹੈ ਜੀ, ਮੈਂ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਹਾਂ ਜੀ। ਸਾਡੀ ਐਮਰਜੈਂਸੀ ਨੰਬਰ ਅਠਾਨਵੇਂ ਸੱਤ ਸੌ ਚੌਵੀ ਛੇ ਹਜ਼ਾਰ ਸੱਤ ਤੇ ਪ੍ਰਧਾਨ ਸ੍ਰੀ ਸੋਨੂ ਸ਼੍ਰੀ ਨੂੰ ਸੂਚਨਾ ਮਿਲੀ ਸੀ ਕਿ ਦਸ਼ਮੇਸ਼ ਸਕੂਲ ਦੇ ਕੋਲੇ ਇੱਕ ਆਟੋ ਪਲਟ ਗਿਆ।
ਹਾਂਜੀ।
ਸਾਡੀ ਐਮਰਜੈਂਸੀ ਟੀਮ ਨੇ ਮੌਕੇ ਤੇ ਜਾ ਕੇ ਦੇਖਿਆ, ਬੱਚਿਆਂ ਦਾ ਚੀਕ ਚਿਹਾੜਾ ਮਚਿਆ ਹੋਇਆ ਸੀ। ਆਟੋ ਡਰਾਈਵਰ ਨੂੰ ਤੇ ਬੱਚੇ ਨੂੰ ਫਟਾਫਟ ਐਂਬੂਲੈਂਸ ਦੇ ਵਿੱਚ ਪਾ ਕੇ ਸਿਵਲ ਹਸਪਤਾਲ ਦੇ ਐਮਰਜੈਂਸੀ ਵਾਰਡ 'ਚ ਦਾਖਲ ਕਰਾਇਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਜੀ। ਦਸ ਤੋਂ ਬਾਰਾਂ ਬੱਚੇ ਜ਼ਖਮੀ ਦੱਸੇ ਜਾ ਰਹੇ ਨੇ, ਜਿਸ 'ਚ ਇੱਕ ਬੱਚੇ ਦੀ ਹਾਲਤ ਥੋੜ੍ਹੀ ਸੀਰੀਅਸ ਹੈ।
ਬੱਚੇ ਕਿੰਨੇ ਬੱਚੇ ਸੀ ਆਟੋ 'ਚ ਜੀ?
ਬਾਰਾਂ ਤੋਂ ਤੇਰਾਂ ਬੱਚੇ ਸੀ ਸਰ।
ਅੱਛਾ, ਤੇ ਕਿੰਨੇ ਜ਼ਖਮੀ ਹੋਏ ਸਾਰੇ?
ਸਾਰੇ ਤਕਰੀਬਨ ਜ਼ਖਮੀ ਹੈ ਜੀ।
ਤੇ ਕੋਈ ਜ਼ਿਆਦਾ ਗੰਭੀਰ ਵੀ ਹੈ ਕੋਈ ਜ਼ਿਆਦਾ?
ਇੱਕ ਇੱਕ ਕੁੜੀ ਜ਼ਿਆਦਾ ਗੰਭੀਰ ਹੈ ਜਿਹਦੇ ਆਟੋ ਡਰਾਈਵਰ ਦੇ ਗੁੱਟ ਟੁੱਟ ਗਿਆ ਜੀ।
ਕੀ ਤੁਸੀਂ ਉੱਥੇ ਮੌਕੇ ਦੇ ਉੱਤੇ ਮੌਜੂਦ ਸੀ?
ਹਾਂਜੀ, ਲੋਕਾਂ ਦੇ ਫੋਨ ਕਰਨ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਜੀ।
ਅੱਛਾ ਜੀ। ਹਾਂਜੀ ਸਰ, ਜਿਹੜਾ ਅੱਜ ਦਾ ਐਕਸੀਡੈਂਟ ਹੋਇਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇੱਕ ਇਨਫੋਰਮੇਸ਼ਨ ਆਈ ਸਾਨੂੰ, ਇੱਥੇ ਸੌ ਫੁੱਟੀ ਰੋਡ ਤੇ ਇੱਕ ਆਟੋ ਤੇ ਇੱਕ ਗੱਡੀ ਦਾ ਐਕਸੀਡੈਂਟ ਹੋਇਆ ਜੀ। ਆਟੋ ਵਾਲਾ ਜੋ ਦੱਸ ਰਿਹਾ ਵੀ ਉਹ ਸਕੂਲ ਵਾਲੇ ਬੱਚੇ ਲੈ ਕੇ ਜਾ ਰਿਹਾ ਸੀ ਤੇ ਉਹ ਰੋਡ ਕ੍ਰਾਸ ਕਰ ਰਿਹਾ ਸੀ, ਸਾਹਮਣੇ ਉਹ ਗੱਡੀ ਇੱਕ ਫੋਰਚੂਨਰ ਲੱਗੀ ਆ ਤੇ ਬਾਕੀ ਹੁਣ ਅਸੀਂ ਇਹਨੂੰ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਟ ਕਰ ਰਹੇ ਹਾਂ ਜੀ।
ਸਰ, ਕਿੰਨੇ ਬੰਦੇ ਬੱਚੇ ਜ਼ਖਮੀ ਹੋਏ ਆ?
ਹਜੇ ਇਹਨੂੰ ਵੈਰੀਫਾਈ ਕਰ ਰਹੇ ਹਾਂ ਜੀ। ਵੈਸੇ ਇਹ ਦੱਸ ਰਹੇ ਆ ਕਿ ਔ- ਜੋ ਤੋਂ ਪਤਾ ਲੱਗਿਆ ਵੀ ਆਟੋ 'ਚ ਅੱਠ ਤੋਂ ਦਸ ਬੱਚੇ ਸੀਗੇ ਜੀ ਤੇ ਤਕਰੀਬਨ ਜੋ ਪ੍ਰੀਲਿਮਿਨਰੀ ਪਤਾ ਲੱਗਿਆ ਵੀ ਕੰਡੀਸ਼ਨ ਸਾਰਿਆਂ ਦੀ ਠੀਕ ਹੈ ਜੀ। ਗੱਡੀ ਅਸੀਂ ਕਬਜ਼ੇ 'ਚ ਲੈ ਲਈ ਹੈ ਤੇ ਹੁਣ ਅੱਗੇ ਕਾਰਵਾਈ ਕਰ ਰਹੇ ਹਾਂ।
ਸਰ, ਇੱਥੇ ਦੱਸਣ ਦੇ ਮੁਤਾਬਿਕ ਇੱਥੇ ਗਲਤੀ ਕਿਹਦੀ ਹੈਗੀ ਹੈ, ਆਟੋ ਵਾਲੇ ਦੀ ਜਾਂ ਕਾਰ ਵਾਲੇ ਦੀ?
ਨਹੀਂ, ਇਹ ਤਾਂ ਡਿਊਰਿੰਗ ਅਸੀਂ ਇਸ ਤੇ ਕੁਝ ਕਮੈਂਟ ਨਹੀਂ ਕਰ ਸਕਦੇ ਜੀ। ਡਿਊਰਿੰਗ ਇਨਵੈਸਟੀਗੇਸ਼ਨ ਜਿਹਦੀ ਵੀ ਗਲਤੀ ਹੋਈ, ਉਸ ਤੇ ਕਾਰਵਾਈ ਕੀਤੀ ਜਾਊ।